ਸੁਪਰ 7 ਕ੍ਰਿਕਟ ਫੈਡਰੇਸ਼ਨ ਇੰਡੀਆ ਵੱਲੋਂ 25, 26, 27 ਦਸੰਬਰ 2023 ਨੂੰ ਅਲੀਵਾਲ ਦੇ ਸਪੋਰਟਸ ਸਟੇਡੀਅਮ ਵਿੱਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਉਸ ਦੀ ਸ਼ੁਰੂਆਤ ਅੱਜ ਡੀਐਸਪੀ ਫਤਿਹਗੜ੍ਹ ਚੂੜੀਆਂ ਸ਼ਰਵਨਜੀਤ ਸਿੰਘ ਨੇ ਰਿਬਨ ਕੱਟ ਕੇ ਅਤੇ ਖੇਡ ਮੈਦਾਨ ਵਿੱਚ ਜਾ ਕੇ ਟੌਸ ਪਾ ਕੇ ਕੀਤੀ। ਇਸ ਮੌਕੇ ਡੀਐਸਪੀ ਫਤਿਹਗੜ੍ਹ ਚੂੜੀਆਂ ਨੇ ਬੋਲਦੇ ਹੋਏ ਕਿਹਾ ਕਿ ਇਹੋ ਜਿਹੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਹਨ। ਇਹਨਾਂ ਨਾਲ ਬੱਚਿਆਂ ਦਾ ਧਿਆਨ ਨਸ਼ਿਆਂ ਵੱਲੋਂ ਹਟ ਕੇ ਖੇਡਾਂ ਵੱਲ ਪ੍ਰੇਰਿਤ ਹੁੰਦਾ ਹੈ। ਪੰਜਾਬ ਪ੍ਰਧਾਨ ਜਰਨੈਲ ਸਿੰਘ ਲਾਡੀ ਦੀ ਅਗਵਾਈ ਹੇਠ ਸਾਰੀ ਟੀਮ ਵੱਲੋਂ ਡੀਐਸਪੀ ਫਤਿਹਗੜ੍ਹ ਚੂੜੀਆਂ ਸ਼ਰਵਨਜੀਤ ਸਿੰਘ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪੰਜਾਬ ਪ੍ਰਧਾਨ ਜਰਨੈਲ ਸਿੰਘ ਲਾਡੀ ਨੇ ਕਿਹਾ ਕਿ 20-22 ਸਟੇਟਾਂ ਤੋਂ ਟੀਮਾਂ ਇਸ ਟੂਰਨਾਮੈਂਟ ਵਿੱਚ ਹਿੱਸਾ ਲੈਣਗੀਆਂ ਅਤੇ ਹੋਰ ਵੀ ਖਾਸ ਸ਼ਖਸੀਅਤਾਂ ਅਤੇ ਰਾਜਨੀਤਿਕ ਹਸਤੀਆਂ ਇਸ ਟੂਰਨਾਮੈਂਟ ਵਿੱਚ ਸ਼ਿਰਕਤ ਕਰਨਗੀਆਂ। ਮਾਝਾ ਲਾਈਵ ਟੀਵੀ ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਖਾਸ ਰਿਪੋਰਟ।
ਹਾਂਜੀ, ਇਹ ਜੀ 7 ਸੁਪਰ ਸੀਰੀਜ਼ ਜਿਹੜੀ ਫੈਡਰੇਸ਼ਨ ਹੈ ਇੰਡੀਆ ਦੀ, ਉਹਦੇ ਵੱਲੋਂ ਪੰਜਾਬ ਨੂੰ ਇੱਕ ਹੋਸਟ ਕਰਨ ਦਾ ਮੌਕਾ ਦਿੱਤਾ ਗਿਆ ਕ੍ਰਿਕਟ ਟੂਰਨਾਮੈਂਟ। ਉਹਦੇ ਵਿੱਚ ਮੈਂ ਧੰਨਵਾਦ ਕਰਾਂਗਾ ਪਹਿਲਾਂ ਤੇ ਇਹਨਾਂ ਨੂੰ ਨਾਲ ਦੀ ਨਾਲ ਮੁਬਾਰਕਬਾਦ ਦਿੰਦਾ ਜਿਹੜੀ ਪੰਜਾਬ ਫੈਡਰੇਸ਼ਨ ਆ, ਜਿਹੜਾ 7 ਸਾਈਡ ਸੁਪਰ ਜਿਹੜਾ ਟੂਰਨਾਮੈਂਟ ਕ੍ਰਿਕਟ ਕਰਵਾ ਰਹੀ ਹੈ, ਇਹਦੇ ਪ੍ਰਧਾਨ ਸਾਹਿਬ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਇੱਕ ਬਹੁਤ ਹੀ ਅੱਛਾ ਇਵੈਂਟ ਜਿਹੜਾ ਇਹ ਕਰਵਾਇਆ ਜਾ ਰਿਹਾ। ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਸਟੇਟਸ ਤੋਂ ਟੀਮਾਂ ਨੇ ਜਿਹੜੀਆਂ ਭਾਗ ਲੈ ਰਹੀਆਂ ਤੇ ਅੱਛੇ ਇੱਕ ਮੈਚਿਸ ਹੋਣਗੇ 3 ਦਿਨ ਲਈ ਜੋ ਟੂਰਨਾਮੈਂਟ ਚੱਲ ਰਿਹਾ। ਸੋ ਇਸ ਦੇ ਨਾਲ ਨਾਲ ਮੈਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਕ ਐਜ਼ ਏ ਪਲੇਅਰ ਹੋਣ ਦੇ ਨਾਤੇ ਵੀ ਇਹਦੇ ਵਿੱਚ ਆਇਆ ਤੇ ਬੜੀ ਹੀ ਖੁਸ਼ਨਸੀਬ ਆ ਕਿ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਇਹਦੇ ਵਿੱਚ ਇਵੈਂਟ ਦੇ ਵਿੱਚ ਭਾਗ ਲੈਣ ਦਾ। ਸੋ ਇਹ ਇੱਕ ਬੜੀ ਹੀ ਜ਼ਰੂਰੀ ਮੈਂ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਕਿ ਸਪੋਰਟਸ ਦੇ ਇਵੈਂਟਸ ਜਿਹੜੇ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਹੋਣੇ ਚਾਹੀਦੇ ਨੇ। ਜਿਵੇਂ ਕਿ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ ਕਿ ਹਰ ਜਗ੍ਹਾ ਨਸ਼ੇ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਪਰ ਮੈਨੂੰ ਲੱਗਦਾ ਕਿ ਜਦੋਂ ਇੱਦਾਂ ਦੀ ਇਵੈਂਟ ਅਸੀਂ ਕਰਵਾਵਾਂਗੇ ਤੇ ਅਸੀਂ ਇੱਦਾਂ ਦੀਆਂ ਜਿੰਨੀਆਂ ਵੀ ਕੁਰੀਤੀਆਂ ਸਮਾਜ ਦੀਆਂ, ਉਹਨਾਂ ਨੂੰ ਅਸੀਂ ਦੂਰ ਕਰ ਸਕਦੇ ਹਾਂ ਇਹਨਾਂ ਦੇ ਰਾਹੀਂ।
ਕ੍ਰਿਕਟ ਐਸੋਸੀਏਸ਼ਨ ਫੈਡਰੇਸ਼ਨ ਵੱਲੋਂ ਅਸੀਂ 3 ਦਿਨ ਦਾ ਇੱਥੇ ਪ੍ਰੋਗਰਾਮ ਰੱਖਿਆ ਸੀ, ਤੇ 25, 26 ਤੇ 27। ਉਹਦੀ ਅੱਜ ਓਪਨਿੰਗ ਸਰਦਾਰ ਸਰਵਨਜੀਤ ਸਿੰਘ ਡੀਐਸਪੀ ਫਤਿਹਗੜ੍ਹ ਚੂੜੀਆਂ ਵੱਲੋਂ ਕੀਤੀ ਗਈ ਆ ਤੇ ਇਹ 3 ਦਿਨ ਪ੍ਰੋਗਰਾਮ ਜਿਹੜਾ ਚੱਲੇਗਾ। ਇਹ ਨੈਸ਼ਨਲ ਗੇਮਸ ਹੋ ਰਹੀ ਹੈ। ਇੱਥੇ 20-22 ਸਟੇਟ, ਅਦਰ ਸਟੇਟ ਤੋਂ ਜਿਹੜੀਆਂ ਟੀਮਾਂ ਇੱਥੇ ਸਾਡੇ ਕੋਲ ਪਹੁੰਚੀਆਂ ਪਈਆਂ ਨੇ। ਅਸੀਂ ਸਾਰੀ ਟੀਮ, ਗੁਰਵਿੰਦਰ ਸਿੰਘ ਪੰਨੂ ਜੀ ਟੂਰਨਾਮੈਂਟ ਕਮੇਟੀ ਦੇ ਚੇਅਰਮੈਨ, ਸਰਦਾਰ ਬਲਰਾਜ ਸਿੰਘ ਜੀ ਜਨਰਲ ਸੈਕਟਰੀ ਸਾਡੇ, ਅਜੇ ਕੁਮਾਰ ਜੀ ਜੋ ਜੰਮੂ ਤੋਂ ਸੈਕਟਰੀ ਨੇ ਸਾਡੇ, ਅਤੇ ਸਾਡੀ ਸਾਰੀ ਟੀਮ ਵੱਲੋਂ ਹੀ ਬੜਾ ਵੱਡਾ ਇੱਕ ਉਪਰਾਲਾ ਕਰਕੇ ਜੋ ਇਹ ਗੇਮਾਂ ਸਾਡੇ ਤੋਂ ਬਾਹਰਲੀ ਸਟੇਟ ਦੇ ਵਿੱਚ ਕਿਤੇ ਹੋਣੀਆਂ ਸੀ, ਅਸੀਂ ਇਹਨਾਂ ਕੋਲ ਸੁਪਰ 7 ਕ੍ਰਿਕਟ ਐਸੋਸੀਏਸ਼ਨ ਫੈਡਰੇਸ਼ਨ ਵੱਲੋਂ ਪੰਜਾਬ ਦਾ ਟਾਈਮ ਲੈ ਕੇ ਤੇ ਇੱਥੇ ਕਰਵਾ ਰਹੇ ਹਾਂ। ਸਾਡਾ ਏਮ ਇਹ ਹੈ ਵੀ ਅਸੀਂ ਜਿਹੜਾ ਆ ਜੋ ਅੱਜ ਦੀ ਨੌਜਵਾਨ ਪੀੜ੍ਹੀ ਆ, ਇਹਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ। ਇਹ 3 ਦਿਨ ਚੱਲੇਗਾ, 25, 26 ਤੇ 27 ਨੂੰ, ਅਤੇ ਇੱਥੇ 3 ਦਿਨ ਦੇ ਵਿੱਚ ਹੋਰ ਵੀ ਜੋ ਰਾਜਨੀਤਿਕ ਲੀਡਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਅਸੀਂ ਬੇਨਤੀ ਕੀਤੀ ਆ, ਹੋਰਨਾਂ ਨੂੰ ਵੀ ਆਉਣ ਦੀ, ਉਹ ਵੀ ਸਾਡੇ ਕੋਲ ਪਹੁੰਚ ਰਹੇ ਆ। ਉਹ ਸਾਰਿਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਇੱਥੇ ਪਹੁੰਚੋ ਅਤੇ ਇਸ ਪ੍ਰੋਗਰਾਮ ਦੀਆਂ, ਜੋ ਇੱਕ ਬਹੁਤ ਵੱਡਾ ਸਟੇਟ ਪੱਧਰ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ, ਇਹਦੀਆਂ ਰੌਣਕਾਂ ਵਧਾਓ।